ਪੰਜਾਬ ਸਰਕਾਰ ਸੂਬੇ ਦੇ ਭਾਵੇਂ ਪਿੰਡ ਹੈ ਭਾਵੇਂ ਸ਼ਹਿਰ ਹੈ, ਉਹਨਾਂ ਦੀ ਨੁਹਾਰ ਬਦਲਣ ਜਾ ਰਹੀ ਹੈ, ਸੜਕਾਂ ਦਾ ਨਿਰਮਾਣ ਕੀਤਾ ਜਾ ਰਿਹਾ ਹੈ। ਸਮਾਣਾ ਹਲਕੇ ਦੇ ਵਿੱਚ ਹੀ 70 ਕਰੋੜ ਦੇ ਕਰੀਬ ਪਿੰਡਾਂ ਦੇ ਜਿਹੜੇ ਲਿੰਕ ਰੋਡ ਹੈ ਔਰ ਜਿਹੜੀ ਫਿਰਨੀ ਹੈ, ਉਹਨਾਂ ਦੀ ਉਸਾਰੀ ਕੀਤੀ ਜਾ ਰਹੀ ਹੈ ਕਿ ਜਿਹੜੇ ਸਰਪੰਚ ਹੈ ਔਰ ਪਿੰਡਾਂ ਦੇ ਔਰ ਸਰਕਾਰ ਵੱਲੋਂ ਜਿਹੜੇ ਪਿੰਡਾਂ ਦੇ ਵਿਕਾਸ ਕਾਰਜ ਸ਼ੁਰੂ ਕੀਤੇ ਗਏ ਹੈ, ਸੜਕਾਂ ਦਾ ਨਿਰਮਾਣ, ਛੱਪੜਾਂ ਦੀ ਉਸਾਰੀ ਔਰ ਜਿਹੜੇ ਵਿਕਾਸ ਪ੍ਰੋਜੈਕਟ ਹੈ ਨੌਜਵਾਨਾਂ ਦੇ ਲਈ ਖੇਡ ਮੈਦਾਨ, ਜਿਹਦੇ ਨਾਲ ਨੌਜਵਾਨ ਪਿੰਡ ਦੇ ਵਿੱਚ ਹੀ ਖੇਡ ਸਕਣਗੇ ਔਰ ਨਸ਼ੇ ਤੋਂ ਹੀ ਬਚ ਸਕਣਗੇ। ਪੰਜਾਬ ਦੇ ਸਾਬਕਾ ਮੰਤਰੀ ਚੇਤਨ ਸਿੰਘ ਜੋੜਾ ਮਾਜਰਾ ਮੌਜੂਦਾ ਵਿਧਾਇਕ ਹੈ ਜੋ ਇਸ ਟਾਈਮ ਸਮਾਣਾ ਤੋਂ, ਜੋੜਾ ਮਾਜਰਾ ਸਾਹਿਬ, ਉਹਨਾਂ ਦੇ ਨਾਲ ਜ਼ਿਲ੍ਹਾ ਪ੍ਰਧਾਨ ਵੀ ਆਏ ਹੈ ਇੱਥੇ ਤੇ ਮੰਡੀ ਸਮਾਣਾ ਮਾਰਕੀਟ ਕਮੇਟੀ ਦੇ ਚੇਅਰਮੈਨ ਬਲਕਾਰ ਸਿੰਘ ਜੀ ਵੀ ਹੈ।
ਅੱਜ ਇਹ ਅਸੀਂ ਬਿਜਲਪੁਰ ਖੜੇ ਹਾਂ। ਇਹ ਬਿਜਲਪੁਰ ਤੋਂ ਸੈਦੀਪੁਰ ਪਿੰਡ ਹੈ ਜਿਹੜਾ, ਉਹਨੂੰ ਰਸਤਾ ਜਾਂਦਾ ਔਰ ਜਿਹੜਾ ਬਿਜਲਪੁਰ ਪਿੰਡ ਹੈ ਇਹਦੀ ਫਿਰਨੀ ਹੈ, ਇਹ ਸਾਰੀ ਹੈ ਜਿਹੜੀ ਇਹ ਬਣਾਈ ਜਾਊਗੀ ਔਰ 2 ਕਿਲੋਮੀਟਰ ਦੇ ਕਰੀਬ ਇਹ ਸਾਰੀ ਜਿਹੜਾ ਸਪੈਨ ਹੈ ਉਹ ਪੈਂਦਾ, ਲੈਂਥ ਹੈ ਜਿਹੜੀ 2 ਕਿਲੋਮੀਟਰ ਦੇ ਕਰੀਬ ਪੈਂਦੀ ਹੈ ਔਰ 44 ਲੱਖ ਅਮਾਉਂਟ ਲਾ ਕੇ ਇਹ ਜਿਹੜੀ ਸੜਕ ਹੈ ਉਹ ਬਣੂਗੀ। ਔਰ ਜੇ ਮੈਂ ਗੱਲ ਕਰਾਂ ਹਲਕੇ ਸਮਾਣੇ ਦੀ, ਤਾਂ ਸੜਕਾਂ ਦਾ ਜਿਹੜਾ ਨਿਖਾਰ ਹੈ ਉਹ ਲਿਆਉਣ ਵਾਸਤੇ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ 70 ਕਰੋੜ ਰੁਪਈਆ ਲਾਉਣ ਦੀ ਜਿਹੜੀ ਹੈਗਾ ਪ੍ਰਾਵਧਾਨ ਕੀਤਾ ਔਰ 70 ਕਰੋੜ ਲਾ ਕੇ ਹਲਕੇ ਸਮਾਣੇ ਦੀਆਂ ਸੜਕਾਂ ਦਾ ਜਿਹੜਾ ਕਾਇਆਕਲਪ ਕੀਤਾ ਜਾਊਗਾ। ਜਿਹੜੇ ਹਲਕੇ ਸਮਾਣੇ ਦੇ ਲੋਕਾਂ ਦੀ ਪੁਰਾਣੀ ਮੰਗ ਸੀ ਕਿ ਸੜਕਾਂ ਦਾ, ਕਿਉਂਕਿ ਆਰਡੀਐਫ ਨਾ ਆਉਣ ਕਰਕੇ ਸੜਕਾਂ ਦੀ ਹਾਲਤ ਬਹੁਤ ਮਾੜੀ ਸੀ, ਸੋ ਹਲਕੇ ਸਮਾਣੇ ਦੀ ਇੱਕ ਵੀ ਸੜਕ ਇਹੋ ਜਿਹੀ ਨਹੀਂ ਰਹਿਣੀ ਜਿਹੜੀ ਨਾ ਬਣੇ। ਸਾਰੀਆਂ ਸੜਕਾਂ ਦਾ ਜਿਹੜਾ ਹੈਗਾ ਉਹਨਾਂ ਨੂੰ ਮਤਲਬ ਕਿ ਠੀਕ ਕੀਤਾ ਜਾਊਗਾ, ਨਵੀਆਂ ਬਣਾਈਆਂ ਜਾਣਗੀਆਂ ਔਰ 3450 ਕਰੋੜ ਦੇ ਕਰੀਬ ਜਿਹੜਾ ਪੰਜਾਬ ਸਰਕਾਰ ਹੈ ਜਿਹੜੀ ਉਹ ਲਾ ਰਹੀ ਹੈ ਔਰ ਆਰਡੀਐਫ ਨਾ ਆਉਣ ਦੇ ਬਾਵਜੂਦ ਵੀ ਪੰਜਾਬ ਸਰਕਾਰ ਨੇ ਇਹ ਪੰਜਾਬ ਦੀਆਂ ਸੜਕਾਂ ਨੇ ਜਿਹੜੇ ਉਹ ਬਣਾਉਣ ਦਾ ਉਪਰਾਲਾ ਜਿਹੜਾ ਕੀਤਾ ਹੈ।
ਪੰਜਾਬ ਦੀ ਨੁਹਾਰ ਬਦਲ ਰਹੀ ਹੈ ਸਰਕਾਰ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਇਹ
ਅੱਜ ਕਿਹੜੇ ਕਿਹੜੇ ਪਿੰਡਾਂ ਦੇ ਪ੍ਰੋਜੈਕਟ ਸ਼ੁਰੂ ਹੋ ਰਹੇ ਹਨ?
ਆ ਇੱਥੇ ਆ ਜੀ ਬਿਜਲਪੁਰ ਦਾ, ਬਿਜਲਪੁਰ ਤੋਂ ਇੱਕ ਤਾਂ ਸੈਦੀਪੁਰ ਵਾਲਾ, ਇੱਕ ਟੋਡਰਪੁਰ ਹੈ ਤੇ ਖੱਤਰੀ ਵਾਲੇ ਆ, ਇਹ ਕਈ ਪਿੰਡਾਂ ਦਾ ਜਿਹੜਾ ਅੱਜ ਦਾ ਪ੍ਰੋਗਰਾਮ ਹੈ ਜਿਹੜਾ ਉਹ ਬਿਲਕੁਲ ਇਹ ਤੇ ਚੱਲ ਰਹੀ ਹੈ ਜੀ। ਜਿਹੜਾ ਇਹਦਾ ਪਾਸ ਹੋਣ ਵਾਲਾ ਹੈ, ਜਦੋਂ ਹੀ ਪਾਸ ਹੋ ਗਿਆ ਇਹਦਾ ਵੀ ਜਿਹੜਾ ਕੰਮ ਹੈ ਉਹ ਕਰਵਾਇਆ ਜਾਊਗਾ
ਜੀ। ਸਭ ਤੋਂ ਪਹਿਲਾਂ ਤਾਂ ਮੈਂ ਮਾਨ ਸਾਹਿਬ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡੇ ਪੰਜਾਬ ਦਾ ਜਿਹੜਾ ਸੜਕਾਂ ਦਾ ਜਿਹੜਾ ਜਾਲ ਹੈ ਉਹਨੂੰ ਦੁਬਾਰਾ ਤੋਂ ਜਿਹੜਾ ਟੁੱਟਿਆ ਪਿਆ ਸੀਗਾ ਉਹਨੂੰ ਸਾਫ਼ ਸਫਾਈ ਉਹਦੀ ਹੁਣ ਹੋ ਜੂਗੀ, ਚੰਗੀਆਂ ਸੜਕਾਂ ਬਣ ਜਾਣਗੀਆਂ। ਤੇ ਨਾਲ ਹੀ ਮੈਂ ਸਾਡੇ MLA ਸਰਦਾਰ ਚੇਤਨ ਸਿੰਘ ਜੋੜਾ ਮਾਜਰਾ ਜੀ ਦਾ ਧੰਨਵਾਦ ਕਰਦਾ ਜਿਨ੍ਹਾਂ ਦੀ ਮਿਹਨਤ ਸਦਕਾ ਸਾਡੇ ਤਕਰੀਬਨ 57 ਸੜਕਾਂ ਜਿਹੜੀਆਂ ਸਾਡੇ ਹਲਕੇ ਦੀਆਂ ਨੇ ਉਹ ਬਣਨ ਜਾ ਰਹੀਆਂ ਨੇ। ਇਹਨਾਂ ਨੇ ਮਿਹਨਤ ਕੀਤੀ ਤੇ ਉਹਦਾ ਜਿਹੜਾ ਮਿਹਨਤ ਦਾ ਫਲ ਸੀਗਾ ਉਹ ਸਾਡੇ ਆਪਣੇ ਪੰਜਾਬ ਦੇ ਵਿੱਚੋਂ ਸਮਾਣੇ ਹਲਕੇ ਨੂੰ ਮਿਲਿਆ। ਮੈਂ ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦਾ। ਸਾਡੇ ਜ਼ਿਲ੍ਹਾ ਪ੍ਰਧਾਨ ਜੀ ਆਏ ਨੇ, ਇਹਨਾਂ ਦਾ ਵੀ ਧੰਨਵਾਦ, ਐਕਸ਼ਨ ਸਾਹਿਬ, SDO ਸਾਹਿਬ ਤੇ ਸਾਡੇ ਸੈਕਟਰੀ ਮਾਰਕੀਟ ਕਮੇਟੀ ਉਹਨਾਂ ਦਾ ਵੀ, ਤੇ ਨਾਲ ਹੀ ਮੇਰੇ ਛੋਟੇ ਭਰਾ ਗੁਰਦੇਵ ਸਿੰਘ ਟਵਾਣਾ ਜੀ, ਜਿਹੜੇ ਅਸੀਂ ਮੋਢੇ ਨਾਲ ਮੋਢਾ ਲਾ ਕੇ ਚੱਲ ਕੇ ਜਿਹੜਾ ਸਮਾਣੇ ਦੀ ਜਿਹੜੀ ਨੁਹਾਰ ਹੈ ਉਹ MLA ਸਾਹਿਬ ਦੇ ਨਾਲ ਲੱਗ ਕੇ ਅਸੀਂ ਬਦਲ ਰਹੇ ਹਾਂ।
ਸਰਪੰਚ ਸਾਹਿਬ ਤੁਹਾਡਾ?
ਮੇਰਾ ਸੁਖਵਿੰਦਰ ਸਿੰਘ ਹੈ ਜੀ, ਆਪ ਹੀ ਹੈ ਜੀ ਮੈਂ।
ਇਹ ਬਹੁਤ ਫਾਇਦਾ ਜੀ, ਇਹ ਤਿੰਨ ਚਾਰ ਪਿੰਡ, ਚਾਰ ਪੰਜ ਅੱਗੇ ਪਿੰਡ ਬਹੁਤ 10-15 ਪਿੰਡ ਰਲ ਜਾਂਦੇ ਨੇ ਜੀ, ਸਾਰਿਆਂ ਨੂੰ ਫਾਇਦਾ ਹੋਏਗਾ ਜੀ ਤੋੜ ਇੱਥੋਂ। ਤੇ ਬਹੁਤ ਵਧੀਆ ਕੰਮ ਹੋ ਰਿਹਾ, ਸਰਕਾਰ ਬਹੁਤ ਵਧੀਆ ਕੰਮ ਕਰ ਰਹੀ। ਸਰਕਾਰ ਇਹ ਸੜਕ ਤੇ ਮੇਰੇ ਖਿਆਲ ਚ ਘੱਟੋ ਘੱਟ ਕੋਈ 10-15 ਸਾਲ ਹੋ ਗਏ ਨੇ ਜੀ, 15 ਸਾਲ ਬਣੀ ਨੂੰ ਜੀ, 15 ਸਾਲ ਬਾਅਦ ਬਣਨ ਲੱਗੀ ਹੈ ਜੀ। ਬਹੁਤ ਇੱਥੇ ਹੀ ਚਿੱਕੜ, ਬੁਰਾ ਹਾਲ ਹੈ ਜੀ। ਮੋਟਰਸਾਈਕਲ ਫਿਰਨੀ ਵੀ, ਹਾਂ ਜੀ, ਫਿਰਨੀ ਵੀ ਬਣਨੀ ਹੈ ਜੀ। ਇਹ ਤੇ ਬਹੁਤ ਵਧੀਆ ਕੰਮ ਹੈ, ਸਰਕਾਰ ਦਾ ਬੜਾ ਧੰਨਵਾਦ ਜੀ ਜਿਹੜਾ ਇੰਨਾ ਵਧੀਆ ਕੰਮ ਕਰ ਰਹੇ ਨੇ।
ਮੇਰਾ ਨਾਮ ਜੀ ਵਰਿੰਦਰ ਸਿੰਘ। ਮੈਂ ਕਿਹਾ ਸਰ, ਸਾਨੂੰ ਬਹੁਤ ਜ਼ਿਆਦਾ ਪਰੇਸ਼ਾਨੀ ਸੀ, ਜਦੋਂ ਹੀ ਬਾਰਿਸ਼ਾਂ ਆਉਂਦੀਆਂ ਸੀ ਇੰਨਾ ਇੰਨਾ ਪਾਣੀ ਖੜ੍ਹ ਜਾਂਦਾ ਸੀ, ਸਾਡਾ ਤੇ ਲੰਘਣਾ ਦੁੱਭਰ ਹੋਇਆ ਹੋਇਆ ਸੀ। ਅਸੀਂ ਪਿੰਡ ਦੇ ਉੱਪਰੋਂ ਦੀ ਵਲ ਕੇ ਪਰਲੀ ਸਾਈਡ ਤੋਂ ਜਾਂਦੇ ਹੁੰਦੇ ਸੀ। ਆਹ ਜਿਹੜਾ ਕੰਮ ਹੋ ਰਿਹਾ ਜੀ, ਬਹੁਤ ਵਧੀਆ ਹੋ ਰਿਹਾ ਸੀ। ਤਾਂ ਸਾਨੂੰ ਕਿਹੜਾ ਥੋੜ੍ਹੀ ਜਿਹੀ ਉੱਪਰ ਚੱਕ ਕੇ ਥੋੜ੍ਹੀ ਜਿਹੀ ਸੜਕ ਬਣਵਾਉਣ ਜੀ, ਠੀਕ ਹੈ, ਜਿਹਦੇ ਨਾਲ ਸਾਨੂੰ ਬਹੁਤ ਸੁੱਖ ਹੋਇਆ ਜੀ ਇੱਥੇ ਸੜਕ ਬਣਨ ਨਾਲ।
ਐਮਐਲਏ ਸਾਹਿਬ ਬਣਾ ਰਹੇ ਹੈ ਸੜਕ?
ਬਹੁਤ ਧੰਨਵਾਦ ਸਰਦਾਰ ਚੇਤਨ ਸਿੰਘ ਜੋੜਾ ਮਾਜਰਾ, ਸਾਡੇ ਸਾਬਕਾ ਕੈਬਨਿਟ ਮੰਤਰੀ, ਅਸੀਂ ਬਹੁਤ ਧੰਨਵਾਦ ਕਰਦੇ ਹਾਂ ਜੀ। ਸਾਡਾ ਤਾਂ ਇੱਥੋਂ ਲੰਘਣਾ ਬਹੁਤ ਮੁਸ਼ਕਿਲ ਹੋਇਆ ਪਿਆ ਸੀ।
ਕਿੰਨੇ ਸਾਲ ਤੋਂ ਪਰੇਸ਼ਾਨੀ ਸੀ ਤੁਹਾਨੂੰ?
ਘੱਟੋ ਘੱਟ ਜੀ ਜਦੋਂ ਦੀ ਆ 5-7 ਸਾਲ ਹੋ ਗਏ ਨੇ ਜੀ, ਇਹੀ ਪਰੇਸ਼ਾਨੀ ਸੀ, ਇੱਥੇ ਪਾਣੀ ਖੜ ਜਾਂਦਾ ਸੀ। ਹੁਣ ਆ ਦੇਖੋ ਸੀਵਰੇਜ ਦਾ ਵੀ ਕੰਮ ਚੱਲ ਰਿਹਾ ਜੀ, ਆ ਸਾਡਾ ਬਹੁਤ ਸੁੱਖ ਮਿਲੂਗਾ ਜੀ ਇਹਦੇ ਨਾਲ, ਜਿਹੜਾ ਸੀਵਰੇਜ ਦਾ ਪਾਣੀ ਇੱਧਰ ਹੋ ਜਾਏਗਾ।
ਉੱਚੀ ਬਣੇਗੀ ਇਹ?
ਹਾਂਜੀ ਹਾਂ, ਉੱਚੀ ਬਣੇਗੀ ਜੀ ਉਸ ਤੋਂ ਉੱਪਰ, ਜਿਹਦੇ ਨਾਲ ਸਾਨੂੰ ਪਾਣੀ ਦਾ ਕੋਈ ਦਿੱਕਤ ਨਹੀਂ ਆਏਗੀ।
ਕਿਹੜੇ ਪਿੰਡਾਂ ਨੂੰ ਜਾਊਗੀ ਅੱਗੇ?
ਇਹ ਨੱਸੂਪੁਰ, ਆਸਲਪੁਰ ਜੀ, ਸੈਦੀਪੁਰ, ਚਤੈਰਾ, ਗਾਜੇਵਾਸ, ਅੱਗੇ ਸਾਰੇ ਇਹ ਮੇਨ ਰੋਡ ਪੈ ਜਾਂਦਾ ਜੀ ਆਪਣਾ, ਇਹ ਜਿਹੜਾ ਲੰਘ ਰਿਹਾ ਇਹ ਸਾਡਾ ਆਪਣਾ ਪਟਿਆਲਾ ਰੋਡ ਤੇ ਚੜ੍ਹਦੀ ਹੈ ਸੜਕ ਜੀ ਸਿੱਧੀ। ਹਾਂਜੀ, ਇਹਦੇ ਨਾਲ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.